ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ, ਇਹ ਦੋ ਚੀਜ਼ਾਂ ਬੰਦੇ ਨੂੰ ਕੰਗਾਲ ਕਰਕੇ ਰੱਖ ਦਿੰਦੀਆਂ ਨੇ। ਉਹ ਕਿਹੜੀਆਂ ਦੋ ਚੀਜ਼ਾਂ ਜਿਹੜੀਆਂ ਬੰਦੇ ਤੇ ਪੈ ਜਾਣ ਤਾਂ ਉਹ ਬੰਦਾ ਕਾਹੇ ਜੋਗਾ ਨਹੀਂ ਰਹਿੰਦਾ? ਤੁਸੀਂ ਅਕਸਰ ਹੀ ਆਪਣੇ ਵੱਡਿਆਂ ਕੋਲੋਂ, ਆਪਣੇ ਬਜ਼ੁਰਗਾਂ ਕੋਲੋਂ ਜ਼ਰੂਰ ਸੁਣਿਆ ਹੋਵੇਗਾ ਕਿ ਬਿਮਾਰੀ ਤੇ ਮੁਕੱਦਮਾ ਜਦੋਂ ਕਿਸੇ ਤੇ ਪੈ ਜਾਵੇ ਨਾ, ਤਾਂ ਉਹ ਘਰ ਧੋ ਦਿੰਦੀਆਂ ਨੇ। ਬਿਮਾਰੀ ਤੇ ਮੁਕੱਦਮਾ ਵਿਅਕਤੀ ਦੇ ਘਰ ਦੇ ਭਾਂਡੇ ਤੱਕ ਵਿਕਾ ਦਿੰਦੇ ਨੇ। ਤੇ ਇਹਨਾਂ ਵਿੱਚੋਂ ਇੱਕ ਵੀ ਪੈ ਜਾਵੇ ਨਾ, ਤਾਂ ਵਿਅਕਤੀ ਮਨ ਦਾ ਸੋਗੀ ਤੇ ਤਨ ਦਾ ਰੋਗੀ ਬਣ ਜਾਂਦਾ ਆ। ਜ਼ਰੂਰੀ ਨਹੀਂ ਕਿ ਇਹ ਦੋ ਹੀ ਪੈਣ, ਇਹਨਾਂ ਦੋਵਾਂ ਵਿੱਚੋਂ ਇੱਕ ਚੀਜ਼ ਵੀ ਇਨਸਾਨ ਤੇ ਆ ਜਾਵੇ ਨਾ, ਤਾਂ ਮਾੜੀ ਘੜੀ ਆ ਜਾਂਦੀ ਆ ਕਿ ਵਿਅਕਤੀ ਮਨ ਦਾ ਸੋਗੀ ਤੇ ਤਨ ਦਾ ਰੋਗੀ ਬਣ ਜਾਂਦਾ ਆ। ਇਹ ਗੱਲਾਂ ਦੇ ਨਿਚੋੜ, ਇਹਨਾਂ ਗੱਲਾਂ ਦੇ ਤੱਥ ਸਾਡੇ ਵੱਡਿਆਂ ਨੇ, ਸਾਡੇ ਬਜ਼ੁਰਗਾਂ ਨੇ ਕੱਢੇ ਸੀ। ਤੇ ਦੁਨੀਆ ਵਿੱਚ ਇਹੋ ਜਿਹਾ ਕੋਈ ਨਹੀਂ ਜਿਸ ਨੂੰ ਕਿ ਕਦੇ ਤਨ ਦਾ ਰੋਗ ਨਾ ਲੱਗਾ ਹੋਵੇ। ਤਨ ਦਾ ਰੋਗ ਵੀ ਲੱਗ ਜਾਵੇ ਨਾ, ਤਾਂ ਉਹ ਵੀ ਵਿਅਕਤੀ ਮਨ ਦਾ ਸੋਗੀ ਬਣ ਜਾਂਦਾ ਆ। ਉਹ ਕਿਸ ਤਰ੍ਹਾਂ? ਕਿ ਕੋਈ ਇਹੋ ਜਿਹਾ ਵਿਅਕਤੀ ਨਹੀਂ ਜਿਹੜਾ ਕਦੀ ਬਿਮਾਰ ਨਾ ਹੋਇਆ ਹੋਵੇ। ਬਿਮਾਰ ਭਾਵੇਂ ਜ਼ੁਕਾਮ ਲੱਗ ਜਾਵੇ, ਭਾਵੇਂ ਬੁਖਾਰ ਹੋ ਜਾਵੇ, ਤਾਂ ਵੀ ਬੰਦੇ ਨੂੰ ਟੈਨਸ਼ਨ ਹੋ ਜਾਂਦੀ, ਫਿਕਰ ਹੋ ਜਾਂਦਾ ਕਿ ਲੱਗਦਾ ਮੈਂ ਠੀਕ ਹੀ ਨਹੀਂ ਹੋਣਾ। ਤੇ ਜੇ ਕਿਤੇ ਠੀਕ ਹੋਣ ਵਿੱਚ ਹਫ਼ਤਾ 10 ਦਿਨ ਲੱਗ ਵੀ ਜਾਣ ਨਾ, ਤਾਂ ਬੰਦੇ ਨੂੰ ਅੰਦਰੇ ਅੰਦਰ ਇੱਕ ਟੈਨਸ਼ਨ ਲੱਗ ਜਾਂਦੀ ਆ, ਮਨ ਵਿੱਚ ਡਰ ਬੈਠ ਜਾਂਦਾ, ਮਨ ਦਾ ਸੋਗੀ ਬਣ ਜਾਂਦਾ ਕਿ ਮੈਂ ਲੱਗਦਾ ਠੀਕ ਹੀ ਨਹੀਂ ਹੋਣਾ ਤੇ ਕੀ ਹੋਵੇਗਾ। ਤੇ ਜੇ ਬੰਦਾ ਮੰਜੇ ਤੇ ਪੈ ਜਾਵੇ, ਰੱਬ ਨਾ ਕਰੇ, ਤਾਂ ਫਿਰ ਇਹ ਉਹੀ ਜਾਣਦੇ ਨੇ ਜਿਨ੍ਹਾਂ ਦੇ ਨਾਲ ਵਾਪਰਦੀਆਂ ਨੇ। ਤੇ ਫਿਰ ਜੇ ਕਿਤੇ ਇਹ ਦੋਵੇਂ ਚੀਜ਼ਾਂ ਹੀ ਕਿਸੇ ਤੇ ਪੈ ਜਾਣ, ਤਾਂ ਫਿਰ ਉਸ ਘਰ ਦੇ ਹਾਲਾਤ ਤਾਂ ਮੇਰੇ ਨਾਲੋਂ ਜ਼ਿਆਦਾ ਬਿਹਤਰ ਉਹੀ ਦੱਸ ਸਕਦੇ ਨੇ ਤਾਂ ਜ਼ਿੰਦਗੀ ਨਿਕਲਦੀ ਆ। ਇਹ ਤਾਂ ਸੀ ਤਨ ਦੇ ਰੋਗ ਤੋਂ ਮਨ ਦਾ ਸੋਗ ਪੈਦਾ ਹੋਇਆ, ਪਰ ਮਨ ਦੇ ਸੋਗ ਤੋਂ ਵੀ ਤਨ ਦਾ ਰੋਗ ਪੈਦਾ ਹੁੰਦਾ ਆ। ਤੁਸੀਂ ਕਹੋਗੇ, ਉਹ ਕਿਵੇਂ? ਜੇਕਰ ਬੰਦਾ ਮਨ ਦੇ ਵਿੱਚ ਚਿੰਤਾ ਲਾ ਕੇ ਬੈਠ ਜਾਵੇਗਾ, ਮਨ ਵਿੱਚ ਸੋਗ ਬਿਠਾ ਲਵੇਗਾ, ਸੋਗ ਭਾਵੇਂ ਕਿਸੇ ਤਰ੍ਹਾਂ ਦਾ ਵੀ ਹੋਵੇ, ਭਾਵੇਂ ਕੋਈ ਛੱਡ ਕੇ ਚਲਿਆ ਗਿਆ ਉਸ ਦਾ ਸੋਗ ਹੋਵੇ, ਕੋਈ ਕੰਮ ਕਰਨਾ ਹੋਵੇ ਉਹ ਪੂਰਾ ਨਹੀਂ ਹੋਇਆ ਉਸ ਦਾ ਸੋਗ ਹੋਵੇ, ਕੋਈ ਆਪਣਾ ਪਿਆਰਾ ਰਿਸ਼ਤਾ ਸਦਾ ਲਈ ਵਿਛੜ ਗਿਆ ਹੋਵੇ, ਕੁਦਰਤੀ ਤੌਰ ਤੇ ਵਿਛੜ ਗਿਆ ਹੋਵੇ, ਉਸ ਦਾ ਸੋਗ ਹੋਵੇ, ਪਰ ਕਿੰਨਾ ਕੁ ਚਿਰ ਕੋਈ ਸੋਗ ਕਰੂਗਾ? ਆਖਿਰ ਜੇ ਜ਼ਿਆਦਾ ਕਰੂਗਾ ਤਾਂ ਫਿਰ ਉਹ ਮਨ ਦਾ ਸੋਗ ਤਨ ਦਾ ਰੋਗ ਲਾਵੇਗਾ।
ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਜੇਕਰ ਵਿਅਕਤੀ ਬਿਮਾਰ ਹੋਊ ਤਾਂ ਉਹਨੂੰ ਮਨ 'ਚ ਟੈਨਸ਼ਨ ਆਊ, ਮਨ ਦਾ ਰੋਗੀ ਬਣ ਜੂਗਾ, ਤੇ ਜੇ ਮਨ ਵਿੱਚ ਸੋਗ ਰੱਖੂਗਾ ਤਾਂ ਫਿਰ ਉਹ ਸਰੀਰ ਤੌਰ 'ਤੇ ਬਿਮਾਰ ਹੋ ਜੂਗਾ, ਤਨ ਦਾ ਰੋਗੀ ਬਣ ਜੂਗਾ। ਪਰ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਗੱਲਾਂ ਵਿੱਚੋਂ ਬਾਹਰ ਨਿਕਲੀਏ। ਕਿਸ ਤਰ੍ਹਾਂ? ਅਸੀਂ ਕੋਸ਼ਿਸ਼ ਤਾਂ ਕਰ ਹੀ ਸਕਦੇ ਹਾਂ, ਜ਼ਿਆਦਾ ਨਹੀਂ ਕੁਛ ਕਰ ਸਕਦੇ। ਜੇ ਮੁਕੱਦਮਾ ਪੈ ਜਾਵੇ ਤਾਂ ਅਸੀਂ ਕੋਸ਼ਿਸ਼ ਹੀ ਕਰ ਸਕਦੇ ਹਾਂ ਕਿ ਇਸ ਵਿੱਚੋਂ ਨਿਕਲੀਏ। ਇਸ ਲਈ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਹੀ ਸਾਨੂੰ ਨਾ ਕਰਨਾ ਪਵੇ, ਤਾਂ ਅਸੀਂ ਪਹਿਲਾਂ ਤੋਂ ਹੀ ਇਹੋ ਜਿਹੀਆਂ ਕੋਸ਼ਿਸ਼ਾਂ ਕਰਦੇ ਰਹੀਏ ਕਿ ਕਦੇ ਵੀ ਮਾੜਾ ਨਾ ਖਾਓ, ਸਾਫ਼ ਸੁਥਰਾ ਭੋਜਨ ਕਰੋ, ਸਿਹਤਮੰਦ ਰਹਿਣ ਵਾਲੀਆਂ ਚੀਜ਼ਾਂ ਖਾਓ, ਤਾਂ ਕਿ ਸਾਡੇ ਤਨ ਨੂੰ ਬਿਮਾਰੀ ਨਾ ਲੱਗੇ ਕੋਈ। ਤੇ ਮਨ ਦੇ ਸੋਗ ਲਈ ਅਸੀਂ ਹਮੇਸ਼ਾ ਸਾਫ਼ ਸੁਥਰਾ ਬੋਲੀਏ, ਚੰਗਾ ਬੋਲੀਏ, ਕਿਸੇ ਦਾ ਮਾੜਾ ਨਾ ਸੋਚੀਏ, ਹਮੇਸ਼ਾ ਹੀ ਸਰਬੱਤ ਦੇ ਭਲਾ ਮੰਗੀਏ, ਤਾਂ ਕਿ ਸਾਡੇ ਮਨ ਨੂੰ ਤਾਂ ਸਕੂਨ ਮਿਲੇ ਕਿ ਅਸੀਂ ਕਿਸੇ ਦਾ ਕਦੇ ਮਾੜਾ ਨਹੀਂ ਕੀਤਾ। ਚੰਗਾ ਬੋਲੀਏ, ਚੰਗਾ ਤਾਂ ਹੀ ਅਗਲਾ ਵੀ ਚੰਗਾ ਬੋਲੇਗਾ। ਤਾਂ ਅਸੀਂ ਇਹੋ ਜਿਹੀਆਂ ਕੋਸ਼ਿਸ਼ਾਂ ਕਰਕੇ ਆਪਣੇ ਆਪ ਨੂੰ ਸਹੀ ਰੱਖ ਸਕੀਏ। ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ, ਸਿਹਤਮੰਦ ਰਹੋ। ਪਰਮਾਤਮਾ ਸਾਰਿਆਂ ਦੇ ਘਰ ਵਿੱਚ ਹੀ ਖੁਸ਼ੀਆਂ ਖੇੜੇ ਵੰਡਦਾ ਰਹੇ।